ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਹ ਜਿਵੇਂ ਸਾਰੇ ਪੰਜਾਬ 'ਚ ਹੀ ਤੀਆਂ ਦੀਆਂ ਰੌਣਕਾਂ ਲੱਗ ਰਹੀਆਂ ਨੇ ਤੇ ਸਾਡੇ ਪਿੰਡ ਫਿਰ ਕਿਉਂ ਪਿੱਛੇ ਰਵੇ? ਤੇ ਸਾਡੇ ਪਿੰਡ ਦੀ ਪੰਚਾਇਤ ਨੇ, ਸਰਪੰਚ ਨੇ, ਸਾਰੀ ਪੰਚਾਇਤ ਨੇ ਤੇ ਸਾਰੇ ਨਗਰ ਵਾਸੀਆਂ ਨੇ ਰਲ ਕੇ ਉਪਰਾਲਾ ਕੀਤਾ ਕਿ ਸਾਰੀਆਂ ਪਿੰਡ ਦੀਆਂ ਕੁੜੀਆਂ ਨੂੰ ਇਕੱਠੇ ਹੋਣ ਦਾ ਤੇ ਆਪਦੇ ਜਿਵੇਂ ਕਹਿ ਦੋ ਚਾਅ ਪੂਰੇ ਕਰਨ ਦਾ ਮੌਕਾ ਮਿਲੇ। ਸੋ ਅਸੀਂ ਤਾਂ ਹਮੇਸ਼ਾ ਹੀ ਹਾਜ਼ਰ ਹੁੰਨੇ ਆ ਤੇ ਸਾਡੇ ਲਈ ਤਾਂ ਕੋਈ ਇਹ ਉਹ ਨਹੀਂ ਹੈਗੀ, ਨਵੀਂ ਗੱਲ ਨਹੀਂ ਹੈਗੀ ਤਾਂ, ਬਟ ਬਹੁਤ ਚੰਗਾ ਲੱਗਦਾ ਹੈ। ਸਾਰੀਆਂ ਭੈਣਾਂ, ਭੂਆ, ਮਾਸੀਆਂ, ਚਾਚੀਆਂ, ਤਾਈਆਂ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਇੱਥੇ ਸਾਰੇ ਗਿੱਧਾ ਪਾ ਰਹੇ ਹਾਂ ਤੇ ਖੁਸ਼ੀਆਂ ਮਨਾ ਰਹੇ ਹਾਂ।
ਇੱਕ ਸਮਾਂ ਆਇਆ ਸੀ ਕਿ ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਅਲੋਪ ਜਿਹਾ ਹੋ ਗਿਆ ਸੀ, ਕੋਈ ਕੋਈ ਪਿੰਡ ਰਹਿ ਗਿਆ ਸੀ, ਪਰ ਤੁਹਾਡੇ ਆਪਣੇ ਏਰੀਏ ਨੇ ਖਾਸ ਕਰਕੇ ਇਹਨੂੰ ਜਿਉਂਦਾ ਰੱਖਿਆ। ਕੀ ਕਹਿਣਾ ਚਾਹੋਗੇ?
ਬਹੁਤ ਇਹ 'ਚ- ਇਸ ਦੇ ਚ ਸਾਰੀ ਪੰਚਾਇਤਾਂ ਦੀ, ਸਾਰੇ ਅ, ਜਿਵੇਂ ਕਹਿ ਦੋ ਵੀ ਅ, ਜਿਹੜੇ ਅ, ਨਗਰ ਸਾਰੇ ਪਿੰਡਾਂ ਦੇ ਵਿੱਚ ਅੱਗੇ ਲੱਗ ਕੇ ਜਿਹੜੇ ਪ੍ਰੋਗਰਾਮ, ਕਿਉਂਕਿ ਆਰਗੇਨਾਈਜ਼ ਕਰਨਾ ਪੈਂਦਾ ਕੋਈ ਵੀ ਪ੍ਰੋਗਰਾਮ ਹੈ, ਉਹਦੇ ਚ ਬਹੁਤ ਵੱਡਾ ਟੀਮ ਵਰਕ ਹੁੰਦਾ ਇੱਕ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਕਿਉਂਕਿ ਕੁੜੀਆਂ ਲਈ ਕੋਈ ਵੀ ਪ੍ਰੋਗਰਾਮ ਕਰਨਾ ਆਪਣੇ ਬਿਹਾਫ ਤੇ ਔਖਾ ਹੁੰਦਾ ਹੈ, ਤਾਂ ਸਾਰੇ ਇਕੱਠੇ ਹੋ ਕੇ ਜਦੋਂ ਕਰਦੇ ਆ ਆਰਗੇਨਾਈਜ਼ ਕੋਈ ਵੀ ਪ੍ਰੋਗਰਾਮ ਤਾਂ ਉਹ ਬਹੁਤ ਵਧੀਆ ਤੇ ਇੰਜੋਏ ਵੀ ਕਰਦੀਆਂ ਨੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਅਸੀਂ ਸਾਰੇ ਇਕੱਠੀਆਂ ਹੋ ਜਾਂਦੀਆਂ ਨੇ। ਨਹੀਂ ਤਾਂ ਹੁਣ ਇਹ ਚੀਜ਼ ਅ, ਖਤਮ ਹੀ ਹੋ ਗਈ ਸੀਗੀ ਕਿ ਅਮ, ਇਕੱਠੇ ਜਾਣਾ ਜਾਂ ਇਕੱਠੇ ਕੋਈ ਅ, ਪ੍ਰੋਗਰਾਮਾਂ 'ਚ, ਵਿਆਹ ਸ਼ਾਦੀਆਂ 'ਚ ਦਸ ਮਿੰਟ ਮਿਲਦਾ ਹੈ, ਅਗਲਾ ਉਹ ਵੀ ਰੌਲੇ ਗੋਲੇ 'ਚ ਲੰਘ ਜਾਂਦਾ ਹੈ। ਤੇ ਹੁਣ ਇੱਥੇ ਹੁਣ ਜਿਵੇਂ ਦੁਪਹਿਰ ਤੋਂ ਲੈ ਕੇ ਸਾਰੀਆਂ ਭੈਣਾਂ ਆਪਣੇ ਆਪਣੇ ਸਹੇਲੀਆਂ ਇਕੱਠੀਆਂ ਹੋਈਆਂ ਹੋਈਆਂ।
ਅ- ਆਪਣੇ ਨਾ ਬਜ਼ੁਰਗਾਂ ਨੇ ਇੱਕ ਬਹੁਤ ਸੋਹਣੀ ਰੀਤ ਮਨਾਈ ਹੈ ਕਿ ਇੱਕ ਸਾਲ ਦੇ ਵਿੱਚ ਬਾਰਾਂ ਮਹੀਨੇ ਤੇ ਇੱਕ ਮਹੀਨਾ ਧੀ ਭੈਣ ਆਪਣੇ ਪੇਕੇ ਜਾ ਕੇ ਆਪਣੇ ਸਖੀਆਂ ਵਿੱਚ, ਮਾਪਿਆਂ ਦੇ ਵਿੱਚ ਰਹਿ ਸਕੇ, ਦੁੱਖ ਸੁੱਖ ਕਰ ਸਕੇ। ਉਹ ਬਹੁਤ ਸੋਹਣੀ ਰੀਤ ਸੀ ਮ- ਬਜ਼ੁਰਗਾਂ ਦੀ।
ਜਿਹੜੇ ਵੀ ਜਿਹੜੀ ਵੀ ਸਾਡੇ ਪੰਜਾਬ ਦੀ ਵਿਰਾਸਤ ਹੈ, ਜਿਹੜੀ ਵੀ ਸਾਡੇ ਮੇਲੇ ਤਿਉਹਾਰ ਨੇ, ਉਹ ਅ, ਕਿਸੇ ਚੀਜ਼ ਨੂੰ ਮੁੱਖ ਰੱਖ ਕੇ ਬਣਾਏ ਹੋਏ ਨੇ। ਸੋ ਇਹ ਬਹੁਤ ਵਧੀਆ ਨੇ ਕਿ ਦੁਬਾਰਾ ਤੋਂ ਪ੍ਰਫੁੱਲਤ ਹੋ ਰਹੇ ਨੇ, ਲੋਕਾਂ ਦਾ ਆਪਸੀ ਪਿਆਰ ਵੱਧ ਰਿਹਾ ਹੈ ਤੇ ਲੋਕ ਇੰਜੋਏ ਕਰ ਰਹੇ ਨੇ ਇਸ ਚੀਜ਼ ਨੂੰ, ਸਭ ਤੋਂ ਵੱਡੀ ਗੱਲ ਹੈ।
ਕੋਈ ਸੁਨੇਹਾ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ? ਪੰਜਾਬ ਸਰਕਾਰ ਤਾਂ ਬਹੁਤ ਸੋਹਣੇ ਕੰਮ ਕਰ ਰਹੀ ਹੈ।
ਨਹੀਂ, ਬਸ ਇਹੀ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਅ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਘੁੱਗ ਵਸਦਾ ਰਵੇ, ਗਿੱਧੇ ਭੰਗੜੇ ਪੈਂਦੇ ਰਹਿਣ। ਬਾਕੀ ਜੋ ਵੀ ਸਰਕਾਰ ਦੀ ਜੋ ਵੀ ਡਿਊਟੀ ਲਾਈ ਹੈ ਲੋਕਾਂ ਨੇ, ਉਹ ਸਰਕਾਰ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਪੂਰੀ ਕਰ ਰਹੀ ਹੈ ਤੇ ਇਸੇ ਤਰ੍ਹਾਂ ਇਹਨਾਂ ਦੇ ਪਿਆਰ ਦਾ ਜਿਹੜਾ ਮੁੱਲ ਉਹ ਮੋੜਦੀ ਰਹੇਗੀ। ਧੰਨਵਾਦ।
ਬੋਲੇ ਸੋ ਨਿਹਾਲ। ਪਰਤੀਆਂ ਨੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਤੌਜ ਪਿੰਡ ਦੀ ਸਮੁੱਚੀ ਪੰਚਾਇਤ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੀਗਾ ਕਿ ਰੰਗਲਾ ਪੰਜਾਬ ਬਣਾਉਣਾ ਗਾ, ਉਹਦੀ ਝਲਕ ਜਿਹੜੀ ਆ ਅੱਜ ਸਤੌਜ ਪਿੰਡ 'ਚ ਵੀ ਮਿਲਦੀ ਆ ਔਰ ਪੂਰੇ ਪੰਜਾਬ 'ਚ ਦੇਖਣ ਨੂੰ ਮਿਲਦੀ ਆ। ਕਿਸ ਤਰ੍ਹਾਂ ਪਿੰਡ ਦੀਆਂ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇਗੀਆਂ, ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੀਆਂ ਨੇ ਔਰ ਖੁਸ਼ੀ ਜਿਹੜੀ ਆ ਇੱਕ ਦੂਸਰੇ ਨਾਲ ਸਾਂਝੀ ਕਰ ਰਹੀਆਂ ਨੇਗੀਆਂ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਆਉਣਾ ਸੀਗਾ, ਪਰ ਲੇਕਿਨ ਅੱਜ ਬਹੁਤ ਸਾਰੇ ਕੰਮਾਂ ਕਾਰਨ ਬਿਜ਼ੀ ਹੋਣ ਕਰਕੇ ਮੈਨੂੰ ਸਪੈਸ਼ਲੀ ਭੇਜਿਆ ਗਿਆ ਔਰ ਮੇਰਾ ਹਲਕੇ ਦਾ ਪਿੰਡ ਵੀ ਆ ਔਰ ਦੂਸਰਾ ਉਹਨਾਂ ਨੇ ਆਪਣੀ ਭੈਣ ਮਨਪ੍ਰੀਤ ਕੌਰ ਨੂੰ ਭੇਜਿਆਗਾ। ਅੱਜ ਮੈਂ ਸਮਝਦਾ ਕਿ ਬਹੁਤ ਵੱਡਾ ਮੇਲਾ ਜਿਹੜਾ ਲੱਗਿਆ ਹੋਇਆਗਾ। ਇੱਥੋਂ ਪ੍ਰਤੀਕ ਹੁੰਦਾ ਕਿ ਪੰਜਾਬ ਜਿਹੜਾ ਉਹ ਰੰਗਲਾ ਪੰਜਾਬ ਬਣ ਚੁੱਕਿਆ ਹੈਗਾ ਔਰ ਪੰਜਾਬ ਦੇ ਲੋਕ ਜਿਹੜਾ ਉਹ ਇੰਜੋਏ ਕਰਨ ਲੱਗੇ ਨੇ, ਖੁੱਲ ਕੇ ਗਿੱਧਾ ਭੰਗੜਾ ਪਾਉਣ ਲੱਗੇ ਨੇਗੇ, ਖੁੱਲ ਕੇ ਆਪਣੀਆਂ ਖੁਸ਼ੀਆਂ ਮਨਾਉਣ ਲੱਗੇ ਨੇ, ਖੁੱਲ ਕੇ ਆਪਣੇ ਜਿਹੜੇ ਪੁਰਾਤਨ ਤਿਉਹਾ- ਤਿਉਹਾਰ ਨੇਗੇ ਉਹ ਮਨਾ ਰਹੇ ਨੇ। ਇਹ ਇਸ ਗੱਲ ਦਾ ਕਿ ਪੰਜਾਬ ਜਿਹੜਾ ਉਹ ਲਗਾਤਾਰ ਅਗਾਂਹ ਵਧ ਰਿਹਾ ਔਰ ਤਰੱਕੀ ਕਰ ਰਿਹਾ ਹੈਗਾ।
ਕੋਈ ਸਮਾਂ ਆਇਆ ਸੀ ਕਿ ਪੰਜਾਬ ਦੀਆਂ ਸੱਥਾਂ ਵਿੱਚੋਂ ਇਹ ਰੌਣਕਾਂ ਗਾਇਬ ਹੋ ਗਈਆਂ ਸੀ, ਅੱਜ ਦੁਬਾਰਾ ਸਰਕਾਰ ਦੇ ਉਪਰਾਲਿਆਂ ਸਦਕਾ ਦੁਬਾਰਾ ਫੇਰ ਪ੍ਰਫੁੱਲਤ ਹੋ ਰਿਹਾ ਸੱਭਿਆਚਾਰ।
ਬਿਲਕੁਲ, ਪੰਜਾਬ ਦੀਆਂ ਸੱਥਾਂ 'ਚੋਂ ਰੌਣਕਾਂ ਗਾਇਬ ਹੋ ਗਈਆਂ ਸੀ ਔਰ ਚਿਹਰੇ ਮੁਰਝਾ ਗਏ ਸੀਗੇ। ਅੱਜ ਦੁਬਾਰਾ ਚਿਹਰੇ ਖਿੜ ਗਏ, ਦੁਬਾਰਾ ਸੱਥਾਂ 'ਚ ਰੌਣਕ ਆ ਗਈ। ਤੁਸੀਂ ਦੇਖੋ ਕਿ ਕਿੰਨੇ ਕਿਵੇਂ ਪਿੰਡਾਂ 'ਚ ਸੱਥਾਂ ਬਣ ਰਹੀਆਂ ਨੇ। ਹੁਣ ਮੇਰੇ ਕੋਲੋਂ ਵੀ ਲੋਕ ਪੈਸੇ ਮੰਗਦੇ ਨੇ ਕਿ ਸੱਥ ਦਾ ਸੱਥ ਬਣਾ ਦਿਓ ਸਾਡੇ ਪਿੰਡ 'ਚ। ਇੱਥੋਂ ਪਤਾ ਲੱਗਦਾ ਹੈਗਾ ਕਿ ਹਰ ਇੱਕ ਇਨਸਾਨ ਜਿਹੜਾ ਪੰਜਾਬ ਦਾ, ਉਹਦੇ ਚਿਹਰੇ ਤੇ ਰੌਣਕ ਜਿਹੜੀ ਹੈ ਵਾਪਸ ਆਈ। ਉਹਦਾ ਕਾਰਨ ਆ ਕਿ ਪੰਜਾਬ ਦੇ ਅੰਦਰ ਨੌਕਰੀਆਂ ਮਿਲਣ ਦਾ ਸਿਲਸਿਲਾ ਜਾਰੀ ਹੋਇਆਗਾ। ਆ ਹੁਣੇ ਜਦੋਂ ਮੈਂ ਆਇਆ, ਆ ਨੌਜਵਾਨ ਮੁੰਡੇ ਮੇਰੇ ਸਾਥੀ ਖੜੇ ਸੀਗੇ, ਉਹਨਾਂ ਨੇ ਧੰਨਵਾਦ ਕੀਤਾ ਕਿ ਸਾਡਾ ਬੈਚ ਜਿਹੜਾ ਸੀ ਪਟਵਾਰੀਆਂ ਦਾ, ਉਹਨੂੰ ਅੱਜ ਨਿਯੁਕਤੀ ਪੱਤਰ ਮਿਲਣ ਦੀ ਡੇਟ ਤੈਅ ਹੋਈ ਆ। ਸੋ ਜਦੋਂ ਨਿਯੁਕਤੀ ਪੱਤਰ ਮਿਲਦੇ ਨੇਗੇ, ਸੋ ਪਿੰਡ ਦੇ ਜੇ ਦਸ ਬੰਦਿਆਂ ਨੂੰ ਮਿਲਦੇ ਨੇ ਤਾਂ ਸਾਰਾ ਪਿੰਡ ਖੁਸ਼ੀਆਂ ਮਨਾਉਂਦਾਗਾ ਔਰ ਸਾਰੇ ਲੋਕ ਖੁਸ਼ ਹੁੰਦੇ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਪੰਜਾਬ ਜਿਹੜਾ ਉਹ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਤਰੱਕੀ ਕਰ ਰਿਹਾ।